ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਅ, ਦੋਸਤੋ, ਮੈਲਬਨ ਦੇ ਵਿੱਚ ਦੋ ਹਜ਼ਾਰ ਛੱਬੀ ਦਾ ਵਰ੍ਹਾ ਆਪਦੇ ਨਾਲ ਬਹੁਤ ਕੁਝ ਲੈ ਕੇ ਆਇਆ। ਅ, ਬਹੁਤ ਕੁਝ ਦੇ ਵਿੱਚ ਜੇਕਰ ਗੱਲ ਕਰਾਂ ਤਾਂ ਮੇਲਿਆਂ ਦੀ, ਤੇ ਇਸ ਦੇ ਨਾਲ ਨਾਲ ਹੀ ਸਿੱਖਾਂ ਦੀਆਂ ਸਭ ਤੋਂ ਵੱਡੀਆਂ ਖੇਡਾਂ ਵੀ ਮੈਲਬਨ ਦੇ ਵਿੱਚ ਹੋ ਰਹੀਆਂ ਨੇ ਇਸ ਵਾਰ ਤਿੰਨ, ਚਾਰ ਅਤੇ ਪੰਜ ਅਪ੍ਰੈਲ ਨੂੰ। ਅ, ਇਹਨਾਂ ਖੇਡਾਂ, ਇਹਨਾਂ ਮੇਲਿਆਂ ਦੇ ਨਾਲ ਨਾਲ ਦੋ ਹਜ਼ਾਰ ਛੱਬੀ ਦਾ ਵਰ੍ਹਾ ਬਹੁਤ ਸਾਰੀਆਂ ਆਸਾਂ, ਬਹੁਤ ਸਾਰੀਆਂ ਉਮੀਦਾਂ ਵੀ ਲੈ ਕੇ ਆਇਆ ਤੇ ਬਹੁਤ ਸਾਰੀ ਹੋਪ ਰੀਅਲ ਸਟੇਟ ਮਾਰਕੀਟ ਨੂੰ ਵੀ ਲੈ ਕੇ ਆ। ਬਹੁਤ ਸਾਰੇ ਉਹ ਲੋਕ ਜਿਨ੍ਹਾਂ ਨੇ ਹੁਣ ਤੱਕ ਆਪਣਾ ਘਰ ਨਹੀਂ ਬਣਾਇਆ, ਉਹ ਇਹ ਸੋਚ ਰਹੇ ਨੇ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਉਹ ਆਪਣਾ ਸੁਪਨਿਆਂ ਦਾ ਘਰ ਬਣਾਉਣਗੇ। ਇਹਨਾਂ ਸੁਪਨਿਆਂ ਦਾ ਘਰ ਅ, ਬਣਾਉਣ ਦੇ ਵਿੱਚ ਉਹਨਾਂ ਲੋਕਾਂ ਦੀ ਜੋ ਸਹਾਇਤਾ ਕਰਦੇ ਨੇ, ਉਹ ਹੁੰਦੇ ਨੇ ਮਾਰਗੇਜ ਬ੍ਰੋਕਰ। ਤੇ ਹਰ ਵਾਰ ਅਸੀਂ ਤੁਹਾਡੇ ਨਾਲ ਹਰਪ੍ਰੀਤ ਸਿੰਘ ਖੱਖ ਉਹਨਾਂ ਦੀ ਮੁਲਾਕਾਤ ਕਰਾਉਂਦੇ ਆ, ਜਿਹੜੇ ਕਿ ਯੂਵੀ ਫਾਈਨੈਂਸ਼ੀਅਲ ਸਰਵਿਸਿਜ਼ ਦੇ ਡਾਇਰੈਕਟਰ। ਅ, ਅੱਜ ਹਰਪ੍ਰੀਤ ਸਿੰਘ ਖੱਖ ਉਹਨਾਂ ਨਾਲ ਫੇਰ ਆਪਣਾ ਇਹ ਇਨਫੋਰਮੇਸ਼ਨ ਸੈਸ਼ਨ ਦਾ ਪੋਡਕਾਸਟ ਹੈ। ਆਓ ਪਹਿਲਾਂ ਉਹਨਾਂ ਨਾਲ ਅ, ਫਤਿਹ ਬੁਲਾਉਂਦੇ ਆ ਤੇ ਫਿਰ ਉਸ ਤੋਂ ਬਾਅਦ ਸ਼ੁਰੂ ਕਰਦੇ ਹਾਂ ਗੱਲਾਂ ਦਾ ਸਿਲਸਿਲਾ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਦੋ ਹਜ਼ਾਰ ਛੱਬੀ ਦੀ ਬਹੁਤ ਬਹੁਤ ਵਧਾਈ ਤੇ ਆਸ ਕਰਦੇ ਹਾਂ ਕਿ ਸਾਰਿਆਂ ਲਈ ਇਹ ਵਰ੍ਹਾ ਖੁਸ਼ੀਆਂ ਭਰਾ ਭਰਿਆ ਹੋਵੇ ਤੇ ਤਰੱਕੀਆਂ ਬਖਸ਼ੇ।
ਬਿਲਕੁਲ ਜੀ। ਅ, ਬਈ ਅ, ਗਰਮੀ ਹੁਣ ਮੈਲਬਨ ਦੇ ਵਿੱਚ ਜਿਹਦੀ ਵੇਟ ਕਰ ਰਹੇ ਸੀ ਨਾ ਯਾਰ, ਗਰਮੀ ਨਹੀਂ ਆ ਰਹੀ, ਗਰਮੀ ਹੁਣ ਗਰਮੀ ਵੀ ਆਪਦੇ ਮਤਲਬ ਜਮਾ ਜੋਬਨ ਤੇ ਆ।
ਜੋ ਬੰਦ
ਚਾਲੀ ਚਾਲੀ ਡਿਗਰੀ ਟੈਂਪਰੇਚਰ, ਪੈਂਤੀ ਪੈਂਤੀ ਡਿਗਰੀ ਟੈਂਪਰੇਚਰ ਮੈਲਬਨ ਦੇ ਵਿੱਚ ਚੱਲ ਰਿਹਾ। ਹੁਣ ਮੈਂ ਗਰਮੀ ਤੇ ਜ਼ੋਰ ਤਾਂ ਦੇ ਰਿਹਾ ਵੀ ਅ, ਤੁਸੀਂ ਜਾਣਕਾਰ ਹੋ ਰੀਅਲ ਸਟੇਟ ਮਾਰਕੀਟ ਦੇ, ਮੈਲਬਨ ਦੀ ਰੀਅਲ ਸਟੇਟ ਮਾਰਕੀਟ ਦੇ ਵਿੱਚ ਗਰਮੀ ਕਦੋਂ ਆਉਣੀ ਆ, ਇਸ ਸਾਲ ਕੀ ਉਮੀਦ ਹੈ ਜੀ?
ਭਾਜੀ, ਮਾਰਕੀਟ ਐਤਕੀ ਨਾ ਦੋ ਹਜ਼ਾਰ ਛੱਬੀ ਚ ਮਤਲਬ ਜ- ਪਹਿਲੇ ਵੀਕ ਤੋਂ ਕਾਫੀ ਅ, ਮਤਲਬ ਤੇਜ਼ ਤੇਜ਼ ਇੰਦਰ ਪ੍ਰਾਈਸ ਵਾਈਜ਼ ਨਹੀਂ ਕਹੂੰਗਾ ਮੈਂ, ਬਟ ਐਕਟੀਵਿਟੀ ਬਹੁਤ ਆ।
ਹੂੰ ਹੂੰ
ਮੈਂ ਆਪ ਪਰਸਨਲੀ ਆਪਣੇ ਲਈ ਮਤਲਬ ਇਨਵੈਸਟਮੈਂਟ ਪ੍ਰਾਪਰਟੀ ਦੇਖ ਰਿਹਾ ਸੀ ਤੇ ਮੈਂ ਪਿਛਲੇ ਦੋ ਵੀਕ ਤੋਂ ਮਤਲਬ ਇਨਸਪੈਕਸ਼ਨਸ ਕਰ ਰਿਹਾ।
ਜੀ।
ਮੈਂ ਜਿੰਨੇ ਵੀ ਘਰਾਂ ਤੇ ਗਿਆ, ਸੱਤ ਅੱਠ ਗਰੁੱਪ ਘਰ ਵੇਖਣ ਆਏ ਤੇ ਜਿੰਨੇ ਵੀ ਰੀਅਲ ਸਟੇਟ ਵਾਲਿਆਂ ਨਾਲ ਗੱਲ ਕੀਤੀ, ਸਾਰੇ ਇਹੋ ਹੀ ਕਹਿ ਰਹੇ ਸੀ ਇਸ ਵੀਕਐਂਡ ਸਾਡੀਆਂ ਵੀਹ ਲਿਸਟਿੰਗ ਆ, ਸਾਡੀਆਂ ਪੱਚੀ ਲਿਸਟਿੰਗ ਆ।
ਹੂੰ ਹੂੰ ਹੂੰ
ਮਤਲਬ ਮੈਂ ਆਪ ਸਾਊਥ ਈਸਟ ਵੀ, ਮੈਂ ਨਾਰਥ 'ਚ ਵੀ, ਉੱਧਰ ਕੈਗੀਬਰਨ ਵੀ ਗੱਲ ਕੀਤੀ, ਵੈਸਟ 'ਚ ਵੀ ਕੀਤੀ ਤੇ ਸਾਰੇ ਪਤਾ ਲਿਸਟਿੰਗ ਵੀ ਬਹੁਤ ਆ ਵੀ ਮਤਲਬ ਲੋਕੀ ਘਰ ਵੇਚਣ ਦੀ ਕੋਸ਼ਿਸ਼ ਵੀ ਬਹੁਤ ਕਰ ਰਹੇ ਆ ਤੇ ਬਾਇਰ ਵੀ ਮਾਰਕੀਟ 'ਚ ਹੈਗੇ ਆ ਤੇ ਮਤਲਬ ਐਕਟੀਵਿਟੀ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ।
ਹੂੰ ਹੂੰ ਅ, ਹੂੰ, ਚਲੋ ਉਮੀਦ ਹੈ ਜੀ ਕਿ ਅ, ਕੁਛ ਨਾ ਕੁਛ, ਕਿਉਂਕਿ ਅ, ਮੈਂ ਜਿਵੇਂ ਪਹਿਲਾਂ ਕਿਹਾ ਨਾ ਕਿ ਅ, ਕਈਆਂ ਨੇ ਘਰ ਨਵੇਂ ਬਣਾਉਣੇ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਠੰਡਾ ਜਿਹਾ ਸੀਗਾ, ਕੁਛ ਰੇਟ, ਇੰਟਰਸਟ ਰੇਟ ਵੀ ਬਹੁਤ ਜ਼ਿਆਦਾ ਸੀਗੇ। ਅ, ਉਹਨਾਂ ਨੇ ਜਿਨ੍ਹਾਂ ਨੇ ਘਰ ਲੈਣੇ ਸੀਗੇ ਨਾ, ਉਹਨਾਂ ਨੇ ਆਪਦਾ ਜਿਹੜਾ ਟਾਈਮ ਸੀਗਾ ਪੋਸਟਪੋਨ ਕਰਕੇ ਅੱਗੇ ਕਰਤਾ। ਹੁਣ ਉਮੀਦ ਆ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਅ, ਜਿਹੜੀ ਰੈਂਟਲ ਪ੍ਰਾਪਰਟੀਆਂ ਤੋਂ ਨਿਕਲ ਕੇ ਹੁਣ ਆਪਦੇ ਘਰ ਵਿੱਚ ਲੋਕ ਜਾਣਗੇ। ਅ, ਬਈ ਇੱਕ ਜਿਹੜੀ ਹੋਰ ਗੱਲ ਜੀ, ਅ, ਜਿਵੇਂ ਆਪਾਂ ਪਿਛਲੇ ਸਾਲ ਵੀ ਗੱਲ ਕਰਦੇ ਸੀਗੇ ਕਿ ਅ, ਵੀ ਜਿਹਨੇ ਵੇਚਣਾ ਉਹ ਵੀ ਖੜ੍ਹ ਜਾਓ, ਜਿਹਨੇ ਲੈਣਾ ਉਹ ਵੀ ਖੜ੍ਹ ਜਾਓ। ਅ, ਬੈਂਕਾਂ ਦਾ ਰੁਖ ਕਿਹੜੇ ਪਾਸੇ ਆ ਜੀ? ਤੁਹਾਡੀ ਤਾਂ ਰੋਜ਼ ਲਗਾਤਾਰ ਬੈਂਕਾਂ ਵਿੱਚ ਆਉਣਾ ਜਾਣਾ, ਗੱਲ ਹੁੰਦੀ ਰਹਿੰਦੀ ਹੈ ਜੀ।
ਬੈਂਕਾਂ ਭਾਜੀ ਵਧੀਆ ਵਾ, ਬੈਂਕਾਂ ਮਤਲਬ ਕਾਫੀ ਲੈਂਡ ਕਰ ਰਹੀਆਂ ਵਾ ਅਗਰੈਸਿਵਲੀ, ਤੇ ਬੈਂਕਾਂ ਵੱਲੋਂ ਕੋਈ ਵੀ ਮਤਲਬ ਡਿਨਾਈ ਨਹੀਂ ਕਿਸੇ ਵੀ ਚੀਜ਼ ਨੂੰ।
ਹੂੰ
ਬੈਂਕਾਂ ਮਤਲਬ ਪ੍ਰੋਐਕਟਿਵਲੀ ਹਰ ਤਰ੍ਹਾਂ ਦੀ ਪਾਲਿਸੀ ਵੀ ਉਹ, ਕਿਉਂਕਿ ਲੋਕਾਂ ਦੀ ਬੋਰੋਇੰਗ ਕਪੈਸਿਟੀ ਜਿਹੜੀ ਕਾਫੀ ਇਸ਼ੂ ਰਹੀ ਆ ਵੀ ਮਤਲਬ ਪਿਛਲੇ ਸਾਲ ਵੀ ਇੰਟਰਸਟ ਰੇਟ ਜਦੋਂ ਦੇ ਵਧੇ ਆ, ਘਰਾਂ ਦੇ ਘਰ ਪ੍ਰਾਈਸ ਵੱਧ ਗਏ, ਤੇ ਬੋਰੋਇੰਗ ਕਪੈਸਿਟੀ ਜਿਹੜੀ ਆ ਬਿਗੇਸਟ ਮਤਲਬ ਚੈਲੰਜ ਹੁੰਦੀ ਜਿਹੜਾ ਵੀ ਬੰਦਾ ਜਿਹਨੇ ਘਰ ਲੈਣਾ।
ਹੂੰ ਹੂੰ
ਤਾਂ ਬੈਂਕਾਂ ਮਤਲਬ ਹਰ ਬੈਂਕ ਕੋਈ ਨਾ ਕੋਈ ਆਪਣੀ ਪਾਲਿਸੀ 'ਚ ਇੱਦਾਂ ਦੀ ਚੇਂਜਸ ਕਰਦੀ ਰਹਿੰਦੀ ਹੈ ਕਿ ਲੋਕਾਂ ਦੀ ਬੋਰੋਇੰਗ ਕਪੈਸਿਟੀ ਵਧੇ, ਤੇ ਟਰਾਈ ਮਤਲਬ ਦੇ ਉਹ ਆਪਣਾ ਟਰਾਈ ਕਰ ਰਹੇ ਆ ਕਿ ਕਿੱਦਾਂ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਪੈਸਾ ਜਿਹੜਾ ਦੇ ਸਕਦੇ ਹਾਂ।
ਹੂੰ ਹੂੰ ਕਿਉਂਕਿ ਮਾਰਕੀਟ ਦੇ ਵਿੱਚ ਬਈ ਡਰ ਇੱਕ ਨਹੀਂ ਡਰ ਜਿਹਾ ਪੈ ਜਾਂਦਾ ਯਾਰ ਵੀ ਫਲਾਨੇ ਦਾ ਲੋਨ ਨਹੀਂ ਹੋਇਆ ਜਾਂ ਬੈਂਕਾਂ ਲੋਨ ਨਹੀਂ ਦੇ ਰਹੀਆਂ, ਪਰ ਮੈਨੂੰ ਲੱਗਦਾ ਬੈਂਕਾਂ ਦਾ ਤਾਂ ਕਾਰੋਬਾਰ ਹੀ ਲੋਨ ਤੇ ਆ, ਜੇ ਲੋਨ ਨਾ ਦੇਣਗੇ ਬੈਂਕ ਨੇ ਕਮਾਈ ਕਿੱਥੋਂ ਖਾਣੀ ਆ?
ਹਾਂ, ਲੋਨ ਦੇਣਾ, ਹਾਂਜੀ ਬਿਲਕੁਲ। ਪਰ ਇਹ ਲੋਨ ਬੈਂਕ ਵੱਲੋਂ ਕੋਈ ਵੀ ਡਿਨਾਈ ਨਹੀਂ ਗੀ, ਸਿਰਫ ਇਹ ਹੁੰਦਾ ਕਈ ਵਾਰੀ ਨਾ, ਹੁਣ ਮੈਂ ਤੁਹਾਨੂੰ ਐਗਜ਼ਾਮਪਲ ਇੱਕ ਦੇ ਦਿੰਦਾ ਇੱਥੇ।
ਹੂੰ
ਮੇਰੇ ਕੋਲ ਮੈਨੂੰ ਲੱਗਦਾ ਲਾਸਟ ਵੀਕ ਸੀਗਾ, ਇੱਕ ਮੁੰਡੇ ਦਾ ਫੋਨ ਆਇਆ, ਬੜੀ ਟੈਨਸ਼ਨ ਜਾਂਦਾ, ਭਾਜੀ ਮੇਰਾ ਲੋਨ ਡਿਕਲਾਈਨ ਹੋ ਗਿਆ, ਮੈਨੂੰ ਕਿਸੇ ਨੇ ਤੁਹਾਡਾ ਨੰਬਰ ਦਿੱਤਾ ਤੇ ਮੈਨੂੰ ਮੇਰਾ ਬ੍ਰੋਕਰ ਕਹਿੰਦਾ ਵੀ ਬਿਗ ਫੋਰ 'ਚ ਨਹੀਂ ਹੋਣਾ।
ਹੂੰ ਹੂੰ
ਮੈਂ ਕਿਹਾ ਕਿ ਮੈਂ ਚਲੋ ਇਨਫੋਰਮੇਸ਼ਨ ਲਈ ਤੇ ਮੈਂ ਕਿਹਾ ਭੇਜ, ਤੇ ਦੇਖਿਆ, ਮੈਂ ਕਿਹਾ ਯਾਰ ਤੇਰਾ ਲੋਨ, ਆਂਦਾ ਮੇਰੀ ਬ੍ਰੋਕਰ ਮੇਰਾ ਕਹਿੰਦਾ ਕ੍ਰੈਡਿਟ ਹਿਸਟਰੀ ਨਹੀਂ ਚੰਗੀ, ਉਹਦਾ ਕਰਕੇ ਲੋਨ ਡਿਕਲਾਈਨ ਹੋ ਗਿਆ।
ਅੱਛਾ।
ਮੈਂ ਕਿਹਾ ਯਾਰ ਨਹੀਂ, ਤੇਰਾ ਲੋਨ ਡਿਕਲਾਈਨ ਨਹੀਂ ਹੋਇਆ, ਪਰ ਜਿੱਦਾਂ ਇਨਕਮ ਯੂਜ਼ ਕਰ ਰਹੇ, ਜਿਹੜੀ ਬੈਂਕ ਯੂਜ਼ ਕਰ ਰਹੇ, ਉਹਦੀ ਪਾਲਿਸੀ ਨੂੰ ਇਨਕਮ ਮੀਟ ਨਹੀਂ ਕਰ ਰਹੀ, ਤਾਂ ਬੈਂਕ ਅਗਾੜੀ ਲੋਨ ਪ੍ਰੋਸੈਸ ਨਹੀਂ ਕਰ ਰਹੀ।
ਹੂੰ ਹੂੰ ਹੂੰ
ਉਹਨਾਂ ਨੇ ਜਵਾਬ ਨਹੀਂ ਦਿੱਤਾ, ਬਟ ਉਹਨਾਂ ਨੇ ਹਾਂ ਵੀ ਨਹੀਂ ਕੀਤੀ।
ਹੂੰ ਹੂੰ ਹੂੰ
ਤੇ ਬਾਅਦ 'ਚ ਉਹਨੇ ਆਪਣੇ ਮਤਲਬ ਬ੍ਰੋਕਰ ਆਂਦਾ ਹਾਂ ਭਾਜੀ ਹਾਲੇ ਡਿਕਲਾਈਨ ਨਹੀਂ ਹੋਇਆ, ਪ੍ਰੋਸੈਸ ਦੇ ਵਿੱਚ ਆ।
ਹੂੰ
ਤੇ ਆਂਦਾ ਭਾਜੀ ਫਿਰ ਮੈਂ ਕਿਹਾ ਕੋਈ ਨਹੀਂ ਕਰ ਲੈਂਦੇ ਵੀ ਮਤਲਬ ਸੋਲੂਸ਼ਨ ਹੈਗਾ, ਨਿਕਲ ਆਉਂਦਾ ਹਰ ਚੀਜ਼ ਦਾ ਹੱਲ। ਦੂਜੀ ਬੈਂਕ ਨਾਲ ਗੱਲ ਕੀਤੀ ਭਾਜੀ, ਨੈਕਸਟ ਡੇ ਉਹਦੀ ਅਪਰੂਵਲ ਆ ਗਈ ਵਿਦ ਇਨ ਅ ਡੇ।
ਅੱਛਾ। ਹੂੰ
ਮਤਲਬ ਕਈ ਵਾਰੀ ਕੁਛ ਮੰਨ ਲਓ ਬ੍ਰੋਕਰ ਦੀ ਗਲਤੀ ਲਾ ਲਓ, ਜਾਂ ਮਤਲਬ ਕਿਸੇ ਵੇਲੇ ਆਪਾਂ ਹੀ ਪੂਰਾ ਆਪਣਾ ਡਿਸਕਲੋਜ਼ ਨਹੀਂ ਕਰਦੇ ਹੈ ਨਾ, ਜਾਂ ਜੋਬ ਸਟਾਰਟ ਡੇਟ ਕਿਸੇ ਵੇਲੇ ਕੋਈ ਮਤਲਬ ਮਿਸਕੈਲਕੂਲੇਟ ਹੋ ਗਿਆ ਇਨਕਮ ਦਾ, ਤਾਂ ਉਹਦਾ ਕਰਕੇ ਥੋੜ੍ਹੀ ਬਹੁਤੀ ਉਨੀ ਇੱਕੀ ਹੋ ਜਾਂਦੀ ਹੈ, ਜਾਂ ਕ੍ਰੈਡਿਟ ਹਿਸਟਰੀ।
ਹੂੰ
ਬਟ ਅਦਰਵਾਈਜ਼ ਬੈਂਕਾਂ ਮਤਲਬ ਕਾਫੀ ਅਗਰੈਸਿਵਲੀ ਲੈਂਡ ਕਰ ਰਹੀਆਂ, ਬੈਂਕਾਂ ਵੱਲੋਂ ਕੋਈ ਵੀ ਇਹੋ ਜਿਹੀ ਪ੍ਰੋਬਲਮ ਨਹੀਂ ਮੈਂ ਨਹੀਂ ਫੇਸ ਕੀਤੀ।
ਹੂੰ ਹੂੰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਇੱਕ ਤੁਸੀਂ ਆਪਦੇ ਡਾਕਟਰ ਕੋਲੇ, ਇੱਕ ਵਕੀਲ ਕੋਲੇ, ਤੇ ਹੁਣ ਜਦੋਂ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚੋਂ ਤੇ ਤੀਸਰਾ ਆਪਦੇ ਮੌਰਗੇਜ ਬ੍ਰੋਕਰ ਕੋਲੋਂ ਕੁਛ ਲੁਕੋਇਆ ਨਾ ਕਰੋ। ਮੈਨੂੰ ਲੱਗਦਾ ਬਈ ਕਈ ਕਈਆਂ ਨੂੰ ਇਹ ਲੱਗਦਾ ਹੁੰਦਾ ਕਿ ਯਾਰ ਵੀ ਜੇ ਨਾ ਦੱਸੀਏ ਉਹ ਮਾੜੀ ਚੀਜ਼ ਆ, ਸ਼ਾਇਦ ਲੁਕ ਜੂ ਜਾਂ ਬ੍ਰੋਕਰ ਨੂੰ ਬਿਨਾਂ ਦੱਸੇ ਕੰਮ ਹੋ ਜੂ, ਪਰ ਉਹ ਸੱਚ ਤਾਂ ਸਾਹਮਣੇ ਆਈ ਜਾਣਾ ਹੁੰਦਾ।
ਹਾਂ ਹਾਂ ਹਾਂਜੀ ਭਾਜੀ, ਕਿਉਂਕਿ ਹਰ ਚੀਜ਼ ਤੁਹਾਡੇ ਕੋਲ ਅੱਜ ਕੱਲ੍ਹ ਦੇ ਮਤਲਬ ਨਾ ਤੁਸੀਂ ਚੀਜ਼ ਸੋਚੋ ਤੇ ਤੁਹਾਡੇ ਫੋਨ 'ਚ ਖੋਲੋ ਤੇ ਉਹ ਅੱਗੇ ਆਉਣ ਡਈ ਹੁੰਦੀ ਹੈ, ਇੰਨੀ ਏ ਆਈ ਐਕਟਿਵ ਹੋ ਚੁੱਕੀ ਹੈ ਨਾ।
ਹਾਂ।
ਤੇ ਬੈਂਕਾਂ ਕੋਲ ਵੀ ਸਾਰੇ ਟੂਲ ਆ, ਤੁਹਾਡੀਆਂ ਜਿੱਥੇ ਜਿੱਥੇ ਤੁਸੀਂ ਜਾਂਦੇ ਜੋ, ਜਿੱਥੇ ਜਿੱਥੇ ਟ੍ਰਾਂਜੈਕਸ਼ਨ ਕਰਦੇ ਜੋ, ਸਾਰਾ ਰਿਕਾਰਡ ਪਿਆ ਵਾ, ਕ੍ਰੈਡਿਟ ਹਿਸਟਰੀ ਤੇ ਸਾਰੀਆਂ ਚੀਜ਼ਾਂ ਆ ਜਾਂਦੀਆਂ।
ਹੂੰ ਹੂੰ
ਤਾਂ ਕਰਕੇ ਜੇ ਕੋਈ ਚੀਜ਼ ਮਤਲਬ ਤੁਹਾਨੂੰ ਲੱਗਦਾ ਕਿ ਯਾਰ ਇੱਥੇ ਡਾਊਟ ਹੋ ਸਕਦਾ, ਉਹ ਪਹਿਲਾਂ ਡਿਸਕਲੋਜ਼ ਕਰ ਦਿਓ, ਤਾਂ ਕਿ ਉਹਨੂੰ ਜਦੋਂ ਆਪਾਂ ਐਪਲੀਕੇਸ਼ਨ ਸਬਮਿਟ ਕਰਦੇ ਹਾਂ ਤਾਂ ਉਸ ਚੀਜ਼ ਨੂੰ ਪਹਿਲਾਂ ਹੀ ਮਤਲਬ ਬੈਂਕ ਨੂੰ ਦੱਸਿਆ ਜਾਵੇ ਕਿ ਆਹ ਰੀਜ਼ਨ ਸੀਗਾ, ਇਹਦਾ ਕਰਕੇ ਆਹ ਹੋਇਆ, ਤੇ ਉਸ ਤਰੀਕੇ ਨਾਲ ਪਹਿਲਾਂ ਪਲਾਨ ਕੀਤਾ ਜਾਵੇ, ਰੈਦਰ ਦੈਨ ਕਿ ਮੁੜ ਕੇ ਸਰਪ੍ਰਾਈਜ਼ ਜਦੋਂ ਮਿਲਦਾ ਨਾ, ਫਿਰ ਉਦੋਂ ਟਾਈਮ ਵੀ ਸ਼ਾਰਟ ਹੁੰਦਾ ਤੇ ਫਿਰ ਉਹ ਟੈਨਸ਼ਨ ਦਿੰਦਾ ਸਾਰਿਆਂ ਨੂੰ।
ਹੂੰ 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 ਬਈ ਹਾਂ, ਤੁਹਾਡੀ ਗੱਲ ਤੋਂ ਮੈਨੂੰ ਗੱਲ ਯਾਦ ਆਈ ਜੀ, ਟਾਈਮ ਸ਼ਾਰਟ ਦੀ, ਹੈ ਨਾ, ਵੀ ਕਈ ਵਾਰ ਤਾਂ ਮੌਕੇ ਤੇ ਹੁੰਦਾ, ਉਧਰ ਤਾਂ ਬੈਂਕ ਦੇ ਵਿੱਚ ਐਪਲੀਕੇਸ਼ਨ ਲਾਈ ਹੁੰਦੀ ਆ, ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲੇ ਫਾਈਲ ਹੁੰਦੀ ਆ, ਅ, ਕਿਉਂਕਿ ਸਿਨੈਰੀਓ ਆਏ ਆ ਜੀ।
ਹਾਂਜੀ।
ਹੁਣ ਮੇਰਾ ਇੱਕ ਮਿੱਤਰ ਸੀਗਾ, ਉਹਨੇ ਆਪਦੀ ਪ੍ਰਾਪਰਟੀ ਲੈਣੀ ਸੀਗੀ, ਉਹਨੇ ਘਰ ਦੇਖਿਆ ਕਿ ਆਹ ਮੈਨੂੰ ਪਸੰਦ ਹੈ। ਹੁਣ ਉਹਨੂੰ ਘਰ ਵੀ ਉਹਨਾਂ ਨੂੰ ਮੀਆਂ ਬੀਵੀ ਨੂੰ ਬਹੁਤ ਪਸੰਦ ਸੀਗਾ ਤੇ ਘਰ ਦੀ ਸੈਟਲਮੈਂਟ ਦੇ ਵਿੱਚ ਵੀ ਕੋਈ ਜ਼ਿਆਦਾ ਟਾਈਮ ਨਹੀਂ ਸੀਗਾ।
ਹਾਂ।
ਉਹ ਬ੍ਰੋਕਰ ਕੋਲੇ ਗਿਆ ਕਿ ਯਾਰ ਮੈਂ ਘਰ ਲੈਣਾ। ਬ੍ਰੋਕਰ ਕਹਿੰਦਾ ਠੀਕ ਹੈ ਜੀ, ਆਪਾਂ ਅਮ, ਤੁਹਾਡੀ ਲੋਨ ਐਪਲੀਕੇਸ਼ਨ ਪਾ ਦਿੰਨੇ ਆ।
ਹਾਂਜੀ।
ਹੁਣ ਲੋਨ ਐਪਲੀਕੇਸ਼ਨ ਦੇ ਵਿੱਚ ਕਈ ਚੀਜ਼ਾਂ ਸੀਗੀਆਂ ਜਿਹੜੀਆਂ ਉਹਦੇ ਅਗੇਂਸਟ ਸੀਗੀਆਂ। ਹੁਣ ਬੈਂਕ ਉਧਰੋਂ ਟਾਈਮ ਲੈ ਰਹੀ ਆ, ਉਧਰੋਂ ਸੈਟਲਮੈਂਟ ਦੀ ਦੇਰ ਆ ਰਹੀ ਆ। ਹੁਣ ਮੈਂ ਸਵਾਲ ਮੇਰਾ ਇਹ ਹੈ ਜੀ, ਇੱਕ ਆਮ ਬੰਦਾ, ਕਿਉਂਕਿ ਉਤਰਾਅ ਚੜ੍ਹਾਅ ਹਰੇਕ ਦੀ ਲਾਈਫ ਦੇ ਵਿੱਚ ਹੈ ਜੀ, ਜਦੋਂ ਪ੍ਰਾਪਰਟੀ ਲੈਣ ਦੀ ਸੋਚਣੀ ਆ ਜਾਂ ਅ, ਜਦੋਂ ਮਾਰਗੇਜ ਬ੍ਰੋਕਰ ਕੋਲੇ ਜਾ ਕੇ ਐਪਲੀਕੇਸ਼ਨ ਲਾਉਣੀ ਆ, ਕਿੰਨਾ ਕੁ ਡੀਸੈਂਟ ਟਾਈਮ ਆ ਜਿਹੜਾ ਰੱਖ ਕੇ ਚੱਲੇ ਬੰਦਾ?
ਦੋ ਮਹੀਨੇ ਫਿਰ ਜੀ ਲੈ ਕੇ ਚੱਲਣਾ ਚਾਹੀਦਾ। ਮੈਂ ਤਾਂ ਇਹ ਰੈਕਮੈਂਡ ਕਰਦਾ, ਖਾਸ ਕਰਕੇ ਜਿਨ੍ਹਾਂ ਨੇ ਪਹਿਲਾਂ ਲੋਨ ਨਹੀਂ ਲਿਆ ਹੁੰਦਾ, ਖਾਸ ਕਰਕੇ ਫਸਟ ਹੋਮ ਬਾਇਰ ਨੂੰ, ਉਹ ਪਹਿਲਾਂ ਆਪਣੀ ਪ੍ਰੀ ਅਪਰੂਵਲ ਲਿਆ ਕਰਨ, ਪਹਿਲਾਂ ਮਾਰਗੇਜ ਬ੍ਰੋਕਰ ਨਾਲ ਗੱਲ ਕਰਨ ਜਾਂ ਬੈਂਕ ਨਾਲ ਗੱਲ ਕਰਨ।
ਹੂੰ ਹੂੰ
ਉਹਦੇ ਨਾਲ ਇਹ ਇੰਨੀ ਗੱਲ ਕਰਨ ਦੇ ਨਾਲ ਇੱਕ ਤਾਂ ਉਹਨਾਂ ਨੂੰ ਫ੍ਰੀ ਦੀ ਨੌਲੇਜ ਮਿਲ ਜਾਣੀ ਕਿ ਮਾਰਗੇਜ ਬ੍ਰੋਕਰ ਤੁਹਾਡੇ ਕੋਲ ਫੀਸ ਚਾਰਜ ਨਹੀਂ ਕਰਦਾ, ਤੁਹਾਨੂੰ ਸਾਰਾ ਉਹਨੇ ਦੱਸ ਦੇਣਾ ਸਟੈਪ ਬਾਏ ਸਟੈਪ।
ਹੂੰ ਜੀ।
ਦੂਜਾ, ਤੁਹਾਡੇ ਕੋਲ ਇੱਕ ਬੰਦਾ ਸਟੈਂਡ ਬਾਏ ਤੇ, ਤੁਸੀਂ ਜਦੋਂ ਵੀ ਕਿਤੇ ਆਫਰ ਲਾਉਣੀ, ਤੁਸੀਂ ਉਹਨੂੰ ਕਾਲ ਕਰਕੇ ਪੁੱਛ ਸਕਦੇ ਜੇ ਵੀ ਭਾਜੀ ਇੱਥੇ ਕਿੱਦਾਂ ਕਰਨਾ, ਇੱਥੇ ਕਿਹੜੀ ਚੀਜ਼ ਲਿਖਣੀ, ਕਿਹੜੀ ਚੀਜ਼ ਨਹੀਂ ਲਿਖਣੀ, ਹੈ ਨਾ?
ਹੂੰ ਹੂੰ
ਉਹਦੀ ਕੋਈ ਫੀਸ ਨਹੀਂ ਦੇਣੀ, ਠੀਕ ਹੈ। ਦੂਜਾ, ਤੁਹਾਡੀ ਬੋਰੋਇੰਗ ਕਪੈਸਿਟੀ ਚੈੱਕ ਹੋ ਜਾਣੀ, ਤੁਹਾਨੂੰ ਤੁਹਾਡੇ ਬਜਟ ਦਾ ਪਤਾ ਲੱਗ ਜਾਣਾ ਕਿ ਤੁਸੀਂ ਕਿੱਥੇ ਕੀ ਕਰਨਾ ਹੈ ਨਾ, ਤੇ ਫਿਰ ਤੁਸੀਂ ਜਾ ਕੇ ਆਫਰ ਲਾਓ, ਕਰ ਲਓ।
ਹੂੰ
ਕਈ ਵਾਰੀ ਆਪਾਂ ਮਤਲਬ ਕਿਸੇ ਦੇ ਗੱਲਾਂ 'ਚ ਆਣ ਕੇ ਜਾਂ ਕਿਸੇ ਵੇਲੇ ਜ਼ਿਆਦਾ ਇਮੋਸ਼ਨਲ ਹੋ ਕੇ ਘਰ ਚੰਗਾ ਲੱਗਾ, ਆਫਰ ਸਾਈਨ ਕਰਤੀ, ਲੋਨ ਹੋਇਆ ਨਹੀਂ, ਆਪਾਂ ਨੂੰ ਪਤਾ ਨਹੀਂ, ਤੇ ਫਿਰ ਉਹ ਟਰਬਲ ਜਿਹੜਾ ਵਾ, ਫਿਰ ਉਹ ਮੁਫਤ ਦੀ ਜਿਹੜੀ ਸਟ੍ਰੈਸ ਆ, ਮਤਲਬ ਉਹ ਕਈ ਵਾਰੀ ਬਹੁਤ ਹੈ ਨਾ ਪਰੇਸ਼ਾਨ ਕਰਦੀ ਬੰਦੇ ਨੂੰ।
ਹੂੰ ਤੇ ਜਿਹੜੀ ਪ੍ਰੀ ਅਪਰੂਵਲ ਹੈ ਜੀ, ਇਹਦਾ ਮਤਲਬ ਅ, ਕੀ ਹੁੰਦਾ? ਇਹ ਇਹਦਾ ਮਤਲਬ ਇਹ ਆ ਕਿ ਇਹ ਲੋਨ ਹੋ ਜਾਊਗਾ, ਕਿ ਇਹਦਾ ਮਤਲਬ ਇਹ ਆ ਕਿ ਲੋਨ ਦੀ ਐਪਲੀਕੇਸ਼ਨ ਤਾਂ ਤੁਹਾਨੂੰ ਫੇਰ ਦੁਬਾਰਾ ਤੋਂ ਲਾਉਣੀ ਪੈਣੀ ਆ?
ਨਹੀਂ ਭਾਜੀ, ਪ੍ਰੀ ਅਪਰੂਵਲ 'ਚ ਇੱਕ ਪ੍ਰਾਪਰਟੀ ਤੋਂ ਇਲਾਵਾ ਬਾਕੀ ਸਾਰਾ ਕੁਝ ਜਿਹੜਾ ਐਕਚੁਅਲ ਹੁੰਦਾ ਵੀ ਹਾਲੇ ਆਪਣੇ ਕੋਲ ਪ੍ਰਾਪਰਟੀ ਹੈ ਨਹੀਂਗੀ, ਬਟ ਲੋਨ ਐਕਚੁਅਲੀ ਬੈਂਕ ਨੇ ਅਸੈਸ ਕਰ ਦਿੱਤਾ।
ਹੂੰ ਹੂੰ ਮਤਲਬ ਇਹਦੇ ਚ ਵੀ ਡਾਕੂਮੈਂਟ ਓਨੇ ਹੀ ਦੇਣੇ ਪੈਣੇ ਨੇ?
ਬਿਲਕੁਲ ਭਾਜੀ, ਹੰਡਰਡ ਪਰਸੈਂਟ ਉਹੀ ਡਾਕੂਮੈਂਟ, ਜਸਟ ਪ੍ਰਾਪਰਟੀ ਦਾ ਐਡਰੈਸ ਹੈ ਨਹੀਂਗਾ ਤੇ ਪ੍ਰਾਪਰਟੀ ਦਾ ਕੰਟਰੈਕਟ ਹੈ ਨਹੀਂਗਾ।
ਹੂੰ ਠੀਕ ਹੈ ਜੀ।
ਬੋਰੋਇੰਗ ਕਪੈਸਿਟੀ ਬੈਂਕ ਨੇ ਚੈੱਕ ਕਰਤੀ, ਬੈਂਕ ਕਹਤਾ ਓਕੇ, ਤੁਸੀਂ ਸੱਤ ਲੱਖ ਜਾਂ ਜੋ ਵੀ ਅਮਾਉਂਟ ਆ ਵੀ ਇਹਦੇ ਲੋਨ ਦੇ ਐਲੀਜੀਬਲ ਜੋ।
ਹੂੰ
ਹੁਣ ਉਹਨਾਂ ਨੇ ਬੈਂਕ ਨੇ ਆਬਵੀਅਸਲੀ ਜਦੋਂ ਪ੍ਰੀ ਅਪਰੂਵਲ ਦਿੰਦਾ ਤਾਂ ਉੱਤੇ ਦਿਖਦਾ ਆਪਣੀ ਟਰਮ ਕੰਡੀਸ਼ਨ ਕਿ ਤੁਹਾਡਾ ਮਤਲਬ subject to lending criteria, subject to valuation ਜਾਂ ਸਬਜੈਕਟ ਟੂ this that, ਠੀਕ ਹੈ ਨਾ?
ਹੂੰ
ਬਟ ਫਿਰ ਵੀ ਇੱਕ ਉਹਨਾਂ ਨੇ ਆਪਣਾ ਅਸੈਸਮੈਂਟ ਇਨੀਸ਼ੀਅਲ ਕਰਕੇ ਕਹਿ ਦਿੰਦੇ ਕਿ okay, you are eligible for this much amount, ਠੀਕ ਹੈ।
ਹੂੰ
ਤੇ ਉਹਦੇ ਨਾਲ ਤੁਸੀਂ ਇੱਕ ਵਾਰੀ ਉੱਥੋਂ ਐਲੀਜੀਬਿਲਟੀ ਮਿਲ ਗਈ, ਹੁਣ ਤੁਸੀਂ ਪ੍ਰਾਪਰਟੀ ਲੈਣ ਜਾਓਗੇ, ਤੁਹਾਨੂੰ ਤੁਹਾਡੇ ਬਜਟ ਦਾ ਪਤਾ, ਤੁਹਾਡੇ ਮਨ 'ਚ ਇੱਕ ਕੌਨਫੀਡੈਂਸ ਆ ਕਿ ਹਾਂ, ਮੈਂ ਮਤਲਬ ਮੈਨੂੰ ਬੈਂਕ ਨੇ ਅਸੈਸ ਕਰਤਾ, ਮੇਰਾ ਸਾਰਾ ਕੁਝ ਠੀਕ ਆ, ਹੁਣ ਮੈਂ ਆਪਣੀ ਪ੍ਰਾਪਰਟੀ ਲੈ ਸਕਦਾ।
ਹੂੰ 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 ਮਤਲਬ ਜਿਹੜੀ ਬੈਂਕ ਨੇ ਅ, ਤੁਹਾਡੀ ਪ੍ਰੀ ਅਪਰੂਵਲ ਕੀਤੀ, ਉਹਨੇ ਦੱਸ ਦੇਣਾ ਕਿ ਇੰਨਾ ਕੁ ਤੁਹਾਡਾ ਬਜਟ ਆ, ਵੀ ਸੱਤ ਲੱਖ, ਅੱਠ ਲੱਖ, ਇੰਨੇ 'ਚ ਤੁਸੀਂ ਆਪਦੀ ਪ੍ਰਾਪਰਟੀ ਖਰੀਦ ਸਕਦੇ ਹੋ।
ਹਾਂ, ਇੰਨਾ ਹਾਂ ਖਰੀਦ ਸਕਦੇ, ਹਾਂਜੀ।
ਹੂੰ
ਉਸ ਤੋਂ ਬਾਅਦ ਆ ਸਿਰਫ ਬੈਂਕ ਨੂੰ ਆਪਾਂ ਕੰਟਰੈਕਟ ਆਫ ਸੇਲ ਦੇਣਾ, ਮਤਲਬ ਨੜਿੰਨਵੇਂ ਪਰਸੈਂਟ ਟਾਈਮ, ਮਤਲਬ ਕੰਟਰੈਕਟ ਆਫ ਸੇਲ ਦਿੱਤਾ, ਤੁਹਾਡਾ ਅਨਕੰਡੀਸ਼ਨਲ ਹੋ ਜਾਣਾ।
ਹੂੰ
ਕਈ ਵਾਰੀ ਬੈਂਕ ਜੇ ਕੋਈ ਜ਼ਿਆਦਾ ਟਾਈਮ ਲੱਗ ਜੇ, ਫਿਰ ਬੈਂਕ ਦੁਬਾਰਾ ਪੇ ਸਲਿੱਪ ਵਗੈਰਾ ਮੰਗ ਸਕਦਾ, ਬਟ ਲੋੜ ਨਹੀਂ ਪੈਂਦੀ।
ਹੂੰ ਤੇ ਕਿੰਨੀਆਂ ਕੁ ਪੇ ਸਲਿੱਪਾਂ ਦੀ ਲੋੜ ਪੈ ਜਾਂਦੀ ਹੈ ਜੀ?
ਦੋ ਪੇ ਸਲਿੱਪਾਂ ਭਾਜੀ।
ਜਿਹੜੀਆਂ ਰੀਸੈਂਟ ਤੁਹਾਡੀਆਂ ਦੋ ਪੇ ਸਲਿੱਪਾਂ ਹੋਣ।
ਹਾਂਜੀ, ਦੋ ਪੇ ਸਲਿੱਪਾਂ, ਹਾਂਜੀ।
ਅ, ਇਹ ਅ, ਹੈ ਤਾਂ ਬੇਸਿਕ ਜਿਹੇ ਸਵਾਲ, ਪਰ ਕਈ ਬੇਸਿਕ ਸਵਾਲ ਅ, ਜਿਹੜੇ ਹੁੰਦੇ ਨੇ ਨਾ, ਉਹ ਸਾਨੂੰ ਉਲਝਾ ਦਿੰਦੇ ਨੇ।
ਕਈ ਵਾਰੀ ਇੱਕ ਚੀਜ਼ ਹੋਰ ਭਾਜੀ ਹੁੰਦੀ ਆ, ਜਿੱਦਾਂ ਆਪਾਂ ਕੋਈ ਕਿਸੇ ਬੰਦੇ ਨੇ ਮੰਨ ਲਓ ਜੌਬ ਕਰਦਾ ਸੀਗਾ, ਉਹਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ, ਕੰਪਨੀ ਐਸਟੈਬਲਿਸ਼ ਕਰ ਲਈ, ਮੰਨ ਲਓ ਕੋਈ ਰੈਸਟੋਰੈਂਟ ਖੋਲ ਲਿਆ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ।
ਹੂੰ
ਹੁਣ ਮੋਸਟ ਕੇਸਸ ਦੇ ਵਿੱਚ ਕੀ ਹੁੰਦਾ ਕਿ ਬੈਂਕ ਕਹਿੰਦੀ ਸਾਨੂੰ ਦੋ ਸਾਲ ਪੁਰਾਣਾ ਬਿਜ਼ਨਸ ਚਾਹੀਦਾ ਤੇ ਦੋ ਸਾਲ ਦੇ ਫਾਈਨੈਂਸ਼ੀਅਲ ਚਾਹੀਦੇ ਆ, ਜਾਂ ਮਿਨੀਮਮ ਇੱਕ ਸਾਲ ਦੇ ਤੇ ਚਾਹੀਦੇ ਚਾਹੀਦੇ ਆ।
ਜੀ। ਹੂੰ
ਹੁਣ ਤੁਸੀਂ ਜੇ ਇਦਾਂ ਦਾ ਵੀ ਕੋਈ ਬਿਜ਼ਨਸ ਜੇ ਕਰ ਰਹੇ ਜੋ ਜਾਂ ਕਰ ਲਿਆ, ਸ਼ੁਰੂ ਕਰ ਲਿਆ, ਪਰ ਤੁਸੀਂ ਛੇ ਮਹੀਨੇ 'ਚ ਘਰ ਲੈਣਾ, ਉਹਦਾ ਵੀ ਸੋਲੂਸ਼ਨ ਹੈਗਾ।
ਹੂੰ
ਤੁਸੀਂ ਕੁਛ ਕਰਨ ਦੀ ਲੋੜ ਨਹੀਂ, ਆਪਣੇ ਬਿਜ਼ਨਸ ਤੋਂ ਆਪਣੇ ਆਪ ਨੂੰ ਛੇ ਮਹੀਨੇ ਪੇ ਪਾਈ ਚਲੋ, ਠੀਕ ਹੈ ਨਾ?
ਅੱਛਾ ਜੀ।
ਆਪਣੇ ਆਪ ਨੂੰ ਸੈਲਰੀ ਪੇ ਕਰ ਦਿਓ ਤਾਂ ਉਹ ਬੈਂਕ ਨੂੰ ਐਕਸੈਪਟੇਬਲ ਆ।
ਜੀ।
ਉਹਦੇ ਤੇ ਤੁਹਾਡਾ ਇਹ ਵੀ ਨਹੀਂ ਕਿ ਤੁਹਾਡਾ ਏਬੀਐਨ ਕਿੰਨਾ ਪੁਰਾਣਾ ਕਿੰਨਾ ਨਹੀਂ। ਜਦੋਂ ਛੇ ਮਹੀਨੇ ਦਾ ਤੁਹਾਡਾ ਰਿਕਾਰਡ ਬਣ ਗਿਆ, ਤੁਹਾਡੀ ਕੰਪਨੀ ਤੋਂ ਤੁਹਾਨੂੰ ਪੇ ਦਾ, bank will accept it.
ਹੂੰ ਹੂੰ ਹੂੰ
ਜੈਨੂਅਨ ਹੋਣਾ ਚਾਹੀਦਾ ਵੀ, ਮਤਲਬ ਇਹ ਨਹੀਂ ਕਿ ਆਪਾਂ ਪ੍ਰਟੈਂਡ ਕਰੀਏ ਜਾਂ ਮਤਲਬ ਉਹਨੂੰ ਪੇ ਕਰੀਏ, ਉਹ ਕੀਤਾ ਨਹੀਂ, ਕਿਉਂਕਿ ਬੈਂਕ ਨੇ ਏਟੀਓ ਦਾ ਰਿਕਾਰਡ ਮੰਗਣਾ ਮਾਈ ਗੋਵ ਦਾ।
ਹਾਂ ਹਾਂ ਬਿਲਕੁਲ ਜੀ। ਇਹ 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 ਇੱਕ ਨਵੀਂ ਗੱਲ ਹੈ ਜੀ ਕਿ ਅ, ਕਈ ਵਾਰੀ ਅਸੀਂ ਆਪਣਾ ਰੈਸਟੋਰੈਂਟ ਜਾਂ ਪੀਜ਼ਾ ਸ਼ਾਪ ਵਗੈਰਾ ਖੋਲ੍ਹ ਲੈਂਦੇ ਹਾਂ ਜੀ, ਪਰ ਉਹਦੇ ਵਿੱਚ ਆਪਾਂ ਨੂੰ ਇਹ ਹੁੰਦਾ ਵੀ ਇਹ ਤਾਂ ਹੁਣ ਮੇਰਾ ਬਿਜ਼ਨਸ ਆ, ਤੁਸੀਂ ਆਪਦੇ ਆਪ ਨੂੰ ਪੇ ਕਰੋ ਤੇ ਉਹ ਜਿਹੜੀ ਪੇ ਸਲਿੱਪ ਆ ਤੁਹਾਡੀ, ਜਦੋਂ ਤੁਸੀਂ ਕੋਈ ਪ੍ਰਾਪਰਟੀ ਲੈਣੀ ਆ, ਬੈਂਕ ਉਸ ਨੂੰ ਅਸੈਪਟ ਕਰ ਲੈਂਦਾ ਜੀ।
ਹਾਂਜੀ ਹਾਂਜੀ ਹਾਂਜੀ
ਹੁਣ ਭਾਜੀ ਵੱਧਦੇ ਹਾਂ ਆਪਾਂ ਨੈਕਸਟ ਸਟੈਪ ਵੱਲ। ਅ, ਇਹ ਤਾਂ ਜਾਣਕਾਰੀ ਹੋਊਗੀ ਜਿਨ੍ਹਾਂ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਪਹਿਲਾ ਘਰ ਲੈਣਾ। ਹੁਣ ਬਹੁਤ ਸਾਰੇ ਲੋਕ ਐਸੇ ਵੀ ਨੇ ਅ, ਜਿਨ੍ਹਾਂ ਨੇ ਆਪਦਾ ਘਰ ਲਿਆ ਹੁੰਦਾ, ਉਹਨਾਂ ਨੇ ਹੁਣ ਇਨਵੈਸਟਮੈਂਟ ਪ੍ਰਾਪਰਟੀ ਲੈਣੀ ਆ ਜਾਂ ਆਪਦਾ ਜਿਹੜਾ ਪ੍ਰਾਪਰਟੀ ਦਾ ਪੋਰਟਫੋਲੀਓ ਉਹਨੂੰ ਥੋੜਾ ਬਿਗਰ ਕਰਨਾ ਜੀ।
ਹਾਂਜੀ।
ਹੁਣ ਇੱਕ ਤਾਂ ਅ, ਸਵਾਲ ਇਹ ਹੈ ਜੀ ਵੀ ਉਹ ਅ, ਕੀ ਕੁਛ ਕਰਨ ਹਨਾ, ਇਹਦੀ ਬਾਰੇ ਵੀ ਆਪਾਂ ਗੱਲ ਕਰਨੀ ਆ। ਪਰ ਇੱਕ ਮੈਨੂੰ ਲੱਗਦਾ ਹੁੰਦਾ ਨਹੀਂ ਅ, ਕਿ ਜਦੋਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਟਿਕਟੌਕ ਦੇਖੀ ਦੀ ਆ, ਉਦੋਂ ਆਪ ਨੂੰ ਲੱਗਣ ਲੱਗ ਜਾਂਦਾ ਵੀ ਯਾਰ ਆਪਾਂ ਨੂੰ ਕੁਝ ਨਹੀਂ ਪਤਾ, ਅਸੀਂ ਮੂਰਖ ਬੰਦੇ ਹਾਂ, ਕਿਉਂਕਿ ਜਿਹੜੇ ਟਿਕਟੌਕ ਤੇ ਕਈ ਵੀਡੀਓ ਇਹੋ ਜਿਹੀਆਂ ਦੇਖਣ ਨੂੰ ਮਿਲਦੀਆਂ ਨੇ, ਅ, ਉਹ ਕਹਿੰਦੇ ਵੀ ਅ, ਵੀ ਆਪਦਾ ਘਰ ਲੈਣ ਦੀ ਲੋੜ ਨਹੀਂ, ਤੁਸੀਂ ਸਾਰੀ ਜ਼ਿੰਦਗੀ ਕਿਰਾਏ ਤੇ ਰਹੋ, ਆਪਦੇ ਬਿਜ਼ਨਸ ਖੋਲ੍ਹ ਲਓ, ਦੁਕਾਨਾਂ ਲੈ ਲਓ, ਐਂ ਕਰ ਲਓ, ਇਹ ਕਰ ਲਓ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਬੰਦੇ ਕੋਲੇ ਜਿਹਦੇ ਕੋਲੇ ਆਪਦਾ ਹੀ ਘਰ ਹੈ ਨਹੀਂ, ਪਹਿਲੀ ਗੱਲ ਤਾਂ ਉਹ ਇੰਨੇ ਬਿਜ਼ਨਸ ਕਿਵੇਂ ਖੋਲੂ? ਅੱਛਾ, ਦੂਸਰੀ ਵੀਡੀਓ ਆਉਂਦੀ ਹੈ ਜੀ, ਉਹ ਕਹਿੰਦੇ ਆ ਜੀ ਪਹਿਲਾਂ ਤੁਸੀਂ ਆਪਦਾ ਘਰ ਲਓ, ਫਿਰ ਤੁਸੀਂ ਇਨਵੈਸਟਮੈਂਟ ਲਓ। ਹੁਣ ਪਹਿਲਾ ਗੱਲ ਤਾਂ ਇਹੀ ਆ ਭਾਜੀ, ਇਹ ਟਿਕਟੌਕ ਵਾਲੇ ਉਲਝਣ ਚੋਂ ਕੱਢੋ ਜੀ, ਬੰਦੇ ਨੂੰ ਕਰਨਾ ਕੀ ਚਾਹੀਦਾ ਅਸਲ ਦੇ ਵਿੱਚ?
ਭਾਜੀ ਪਤਾ ਕੀ ਆ, ਹਰ ਜਿਹੜੀ ਵੀਡੀਓ ਆ ਹਰ ਬੰਦੇ ਤੇ ਮਤਲਬ ਲਾਗੂ ਨਹੀਂ ਹੁੰਦੀ, ਠੀਕ ਆ? ਉਹ ਹਰ ਹਰ ਇੱਕ ਵੱਖਰਾ ਸਰਕਮਸਟੈਂਸਸ ਹੁੰਦਾ। ਹੁਣ ਦੇਖੋ, ਜਦੋਂ ਕਿਸੇ ਨੇ ਪਹਿਲਾ ਘਰ ਆਪਣਾ ਘਰ ਲੈਣਾ, ਉਹਨੂੰ ਚਾਲੀ ਤੀਹ ਚਾਲੀ ਪੰਜਾਹ ਹਜ਼ਾਰ ਡਾਲਰ ਚਾਹੀਦਾ।
ਹੂੰ ਹੂੰ
ਤੀਹ ਹਜ਼ਾਰ ਡਾਲਰ ਦੇ ਨਾਲ ਵੀ ਅੱਜ ਵੀ ਮੈਲਬਨ ਦੇ ਵਿੱਚ ਛੇ ਲੱਖ ਦਾ ਘਰ ਬੰਦਾ ਪੰਜ ਪਰਸੈਂਟ ਦੇ ਡਿਪੋਜ਼ਿਟ ਦੇ ਨਾਲ ਲੈ ਸਕਦਾ, ਠੀਕ ਆ?
ਲੈ ਸਕਦਾ। ਹੂੰ ਹੈ ਨਹੀਂ,
ਸਟੈਂਪ ਡਿਊਟੀ ਛੇ ਲੱਖ ਤੱਕ ਹੈ ਨਹੀਂ। ਮੈਂ ਨਹੀਂ ਕਹਿੰਦਾ ਕਿ ਛੇ ਲੱਖ ਦਾ ਬਹੁਤ ਵਧੀਆ ਆਜੂ, ਬਟ ਹਾਂ ਮਿਲ ਜੂ, ਘਰ ਆ ਜਾਊਗਾ, ਠੀਕ ਆ?
ਘਰ ਆ ਜਾਊਗਾ। ਹਾਂ। ਹੂੰ
ਹੁਣ ਉਦੋਂ ਹੀ ਜਦੋਂ ਤੁਸੀਂ ਕੰਪੇਅਰ ਕਰਦੇ ਜੋ ਕਿ ਇਨਵੈਸਟਮੈਂਟ ਆਪਾਂ ਆਪ ਰੈਂਟ ਤੇ ਲਈ ਚੱ- ਰਹੀ ਚੱਲੀਏ, ਹੁਣ ਤੀਹ ਹਜ਼ਾਰ ਦੇ ਨਾਲ ਇਨਵੈਸਟਮੈਂਟ ਲਈ ਨਹੀਂ ਜਾਣੀ, ਕਿਉਂਕਿ ਇਨਵੈਸਟਮੈਂਟ ਨੂੰ ਸਟੈਂਪ ਡਿਊਟੀ ਵੀ ਲੱਗਣੀ, ਜੇ ਉਹ ਪੰਜ ਪਰਸੈਂਟ ਡਿਪੋਜ਼ਿਟ ਤੇ ਨਹੀਂ ਮਿਲਣੀ, ਐਲਐਮਆਈ ਵੀ ਲੱਗਣੀ।
ਹੂੰ ਹੂੰ ਹਾਂ ਹੂੰ
ਤਾਂ ਪਹਿਲੀ ਗੱਲ ਉਹਦੀ ਸਟਾਰਟ ਕਾਸਟ ਜਿਹੜੀ ਹੈ, ਜਦੋਂ ਆਪਾਂ ਓਨਰ ਆਕਿਊਪਾਈਡ ਦੀ ਗੱਲ ਕਰਦੇ ਹਾਂ ਤੇ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ, ਓਨਰ ਆਕਿਊਪਾਈਡ ਨੂੰ ਬਹੁਤ ਮਿਨੀਮਮ ਡਿਪੋਜ਼ਿਟ ਦੇ ਨਾਲ ਘਰ ਮਿਲ ਜਾਣਾ ਤੇ ਦੂਜੇ ਨੂੰ ਜ਼ਿਆਦਾ ਡਿਪੋਜ਼ਿਟ ਚਾਹੀਦਾ, ਠੀਕ ਆ।
ਹੂੰ ਹੂੰ ਹੂੰ
ਦੂਜੀ ਚੀਜ਼ ਇਹ ਹੈ ਕਿ ਆਪਾਂ ਮਤਲਬ ਕੀ ਕਰਨਾ, ਹਰ ਸਰਕਮਸਟੈਂਸਸ ਹਰ ਬੰਦੇ ਦਾ ਵੱਖਰਾ ਵਾ। ਹੁਣ ਕਈ ਬੰਦੇ, ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਕਿਉਂਕਿ ਇੱਥੇ ਨਾ ਮਤਲਬ ਆਪਾਂ ਜਿਹੜਾ ਆਪਣਾ ਗੁਆਂਢੀ ਆਪਾਂ ਨੂੰ ਉਹਦਾ ਨਹੀਂ ਪਤਾ, ਬੈਕਗ੍ਰਾਉਂਡ ਦਾ ਨਹੀਂ ਪਤਾ।
ਹਾਂ ਹਾਂਜੀ ਹੂੰ
ਇੰਡੀਆ 'ਚ ਆਪਾਂ ਕਿਉਂਕਿ ਆਂਢੀ ਗੁਆਂਢੀ ਪਿਛਲੇ ਸੌ ਸਾਲਾਂ ਤੋਂ ਆਪਾਂ ਨੂੰ ਪਤਾ ਹੁੰਦਾ ਕਿ ਇਹਦੇ ਕੋਲ ਕਿੰਨੇ ਪੈਲੀਆਂ ਜਾਂ ਇਹਦਾ ਕੀ ਬਿਜ਼ਨਸ ਆ ਜਾਂ ਇਹਦੇ ਪਰਿਵਾਰ ਦਾ ਕੀ ਆ।
ਹਾਂ ਹਾਂ ਨਹੀਂ ਪਤਾ, ਹਾਂ।
ਇੱਥੇ ਆਪਾਂ ਨੂੰ ਨਹੀਂ ਪਤਾ। ਹੁਣ ਕਈ ਬੱਚੇ ਇੱਥੇ ਉੱਥੋਂ ਪਿੱਛੋਂ ਮਤਲਬ ਬੜੇ ਬੜੇ ਅਫਸਰਾਂ ਦੇ ਆਏ ਆ ਜਾਂ ਪੋਲੀਟੀਸ਼ੀਅਨ ਦੇ ਆਏ ਆ ਜਾਂ ਸਿੰਗਲ ਚਾਈਲਡ ਆ, ਵੈਸੇ ਹੀ ਰਿਚ ਰਿਚ ਲੋਕਾਂ ਦੇ ਆ, ਤਾਂ ਉਹਨਾਂ ਨੇ ਇਨਵੈਸਟ ਕਰਨਾ ਹੀ ਕਰਨਾ, ਕਿਉਂਕਿ ਉਹਨਾਂ ਦਾ ਉੱਥੋਂ ਪਿੱਛੋਂ ਉਹਨਾਂ ਨੂੰ ਪਤਾ ਵੀ ਪੈਸਾ ਪੈਸਾ ਹੈਗਾ ਵੀ ਅਸੀਂ ਲਿਆ ਕੇ ਕਰਨਾ।
ਹਾਂ ਹੂੰ ਪੈਸਾ ਹੈਗਾ, ਹਾਂ। ਹੂੰ
ਉਹਨਾਂ ਦੇ ਰੈਂਟ ਵੈਸਟ ਕਰ ਲੈਣ, ਬਿਜ਼ਨਸ ਕਰ ਲੈਣ, ਕਿਉਂਕਿ ਉਹਨਾਂ ਨੂੰ ਸੂਟ ਕਰਦਾ, ਉਹਨਾਂ ਕੋਲ ਕੈਸ਼ ਫਲੋ ਹੈਗਾ।
ਹੂੰ
ਉਹਨਾਂ ਨੇ ਸਿਰਫ ਇਨਵੈਸਟ ਕਰਨ ਲਈ ਲਾਈਕ ਲੋਨ ਲੈਣਾ ਤੇ ਇਨੀਸ਼ੀਅਲ ਡਿਪੋਜ਼ਿਟ ਦੇ ਕੇ ਲਈ ਜਾਣਾ। ਹੁਣ ਦੂਜਾ ਬੰਦਾ ਉਹਦੇ ਕੋਲ ਹੈ ਹੀ ਮਿਨੀਮਮ ਪੱਚੀ ਤੀਹ ਹਜ਼ਾਰ ਆ, ਤਾਂ ਉਹਨੇ ਉਹੀ ਕੋਸ਼ਿਸ਼ ਕਰਨੀ ਨਾ ਕਿ ਮੈਂ ਇੱਕ ਵਾਰੀ ਘਰ 'ਚ ਵੜ ਜਾ।
ਹੂੰ ਹਾਂ
ਤਾਂ ਕਰਕੇ ਹਰ ਬੰਦੇ ਦਾ ਵੱਖਰਾ ਸਰਕਮਸਟੈਂਸਸ ਆ, ਉਹਨੇ ਕਿੱਦਾਂ ਕਰਨਾ, ਕੀ ਕਰਨਾ। ਰੈਂਟ ਵੈਸਟਿੰਗ ਹਰ ਕਿਸੇ ਤੇ ਐਪਲੀਕੇਬਲ ਨਹੀਂ ਹੋ ਸਕਦੀ।
ਹੂੰ
ਜਿਹਦੇ ਕੋਲ ਪੈਸਾ ਹੈਗਾ ਇਨਵੈਸਟ ਕਰਨ ਲਈ ਉਹਦੇ ਤੇ ਹੁੰਦੀ ਆ, ਜਿਹਦੇ ਕੋਲ ਨਹੀਂ ਹੈਗਾ ਉਹਦੇ ਤੇ ਨਹੀਂ ਹੁੰਦੀ।
ਹੂੰ ਹੂੰ ਉਹ ਜਿਹੜੀਆਂ ਟਿਕਟੌਕ ਵਾਲੀਆਂ ਵੀਡੀਓ ਨਾ, ਅਮ, ਉਹ ਕਿਸੇ ਨਾਲ ਭੇਦਭਾਵ ਨਹੀਂ ਕਰਦੀਆਂ, ਹਰੇਕ ਦੇ ਫੋਨ 'ਚ ਬਰਾਬਰ ਹੀ ਜਾਂਦੀਆਂ ਨੇ।
ਬਰਾਬਰ ਚੱਲਦੀਆਂ।
ਉਹ ਇਹ ਨਹੀਂ ਦੇਖਦੀਆਂ ਵੀ ਇਹਦੇ ਕੋਲੇ ਪੈਸਾ ਕਿੰਨਾ ਜਾਂ ਇਹਦੇ ਕੋਲੇ ਹੈ ਨਹੀਂਗਾ, ਉਹ ਪਰ ਉਹਦੇ ਚੱਕਰ ਦੇ ਵਿੱਚ ਸਾਰੇ ਫਸ ਜਾਂਦੇ ਨੇ ਜੀ।
ਹਾਂ, ਇਹਦੇ ਕੋਲ ਹੈ ਨਹੀਂਗਾ। ਹਾਂ, ਨਹੀਂ ਉਹੀ ਨਾ, ਇਨੀਸ਼ੀਅਲ ਕਾਸਟ ਹੁਣ ਓਨਰ ਆਕਿਊਪਾਈਡ ਲਈ ਆਪਾਂ ਨੂੰ ਤੀਹ ਹਜ਼ਾਰ ਡਾਲਰ ਚਾਹੀਦਾ, ਪੈਂਤੀ ਹਜ਼ਾਰ ਡਾਲਰ ਚਾਹੀਦਾ।
ਹਾਂ।
ਇਨਵੈਸਟਮੈਂਟ ਲਈ ਆਪਾਂ ਨੂੰ ਘੱਟ ਤੋਂ ਘੱਟ ਲੱਖ ਡਾਲਰ ਮੇਰੇ ਹਿਸਾਬ ਨਾਲ ਚਾਹੀਦਾ ਫਿਰ, ਕਿਉਂਕਿ ਜੇ ਤੁਸੀਂ ਦਸ ਪਰਸੈਂਟ ਤੇ ਲਓਗੇ ਤੁਹਾਨੂੰ ਐਲਐਮਆਈ ਵੀ ਲੱਗਣੀ ਆ, ਸਟੈਂਪ ਡਿਊਟੀ ਵੀ ਪੱਚੀ ਤੀਹ ਹਜ਼ਾਰ ਡਾਲਰ ਲੱਗਣੀ ਆ, ਦਸ ਪਰਸੈਂਟ ਉੱਤੇ ਤੁਹਾਡਾ ਇਨੀਸ਼ੀਅਲ ਕਾਸਟ ਜਿਹੜੀ ਆ ਸੱਤਰ ਸੱਠ ਸੱਤਰ ਹਜ਼ਾਰ ਡਾਲਰ ਐਕਸਟਰਾ ਚਾਹੀਦਾ ਉਹਨੂੰ ਸਟਾਰਟ ਕਰਨ ਲਈ।
ਹੂੰ ਹੂੰ ਹਾਂ ਹੂੰ ਕਿਉਂਕਿ ਅ, ਹਰਪ੍ਰੀਤ ਹੁਣੀ ਅ, ਆਪ ਵੀ ਬਿਜ਼ਨਸ ਦੇ ਵਿੱਚ ਲਾਈਨ ਦੇ ਵਿੱਚ ਰਹੇ ਨੇ, ਆਪ ਦੇ ਵੀ ਇਹਨਾਂ ਨੇ ਅ, ਛੋਟੇ ਬਿਜ਼ਨਸ ਜਿਹੜਾ ਇੱਕ ਆਮ ਪੰਜਾਬੀ ਸੋਚਣਾ ਚਾਹੁੰਦਾ ਉਹ ਕਰਕੇ ਦੇਖੇ ਹੋਏ ਨੇ, ਐਕਸਪੀਰੀਅੰਸ ਆ। ਬਾਈ ਐਜ਼ ਤੁਹਾਨੂੰ ਐਕਸਪੀਰੀਅੰਸ ਆ, ਐਜ਼ ਐਕਸਪੀਰੀਅੰਸ ਮੈਨ ਕੀ ਦੱਸੋਗੇ, ਕੀ ਕਹਿਣਾ ਚਾਹੋਗੇ ਜਿਹੜੇ ਛੋਟੇ ਹੋਰ ਭੈਣ ਭਾਈ ਆਪਣੇ ਨੇ, ਅ, ਉਹ ਆਪਦਾ ਬਿਜ਼ਨਸ ਕਰਨਾ ਚਾਹੁੰਦੇ ਨੇ ਇਹ ਛੋਟੇ ਛੋਟੇ ਬਿਜ਼ਨਸਾਂ ਲਈ?
ਭਾਜੀ ਮੈਂ ਇਹੀ ਕਹਿੰਦਾ ਕਿ ਤੁਸੀਂ ਉਹ ਕੰਮ ਕਰੋ ਜਿਹਦੇ 'ਚ ਤੁਹਾਡੇ ਕੋਲ ਕੋਈ ਸਕਿੱਲ ਹੈਗੀ ਆ ਕਿ ਹਾਂ ਜੇ ਤੁਸੀਂ ਰੈਸਟੋਰੈਂਟ ਹੀ ਮੰਨ ਲਓ ਮੰਨ ਲਓ ਰੈਸਟੋਰੈਂਟ ਦੀ ਗੱਲ ਕਰ ਲਓ, ਜੇ ਤੁਸੀਂ ਸ਼ੈਫ ਜੋ ਕੁੱਕ ਜੋ ਤੁਹਾਨੂੰ ਸਾਰਾ ਉਹਦਾ ਇਨ ਆਊਟ ਪਤਾ ਤੇ ਕਰੋ।
ਹਾਂ ਹੂੰ
ਜਦੋਂ ਉਦੋਂ ਪ੍ਰੋਬਲਮ ਆਉਣੀ ਜਦੋਂ ਤੁਹਾਨੂੰ ਕਿਸੇ ਤੇ ਰਿਲਾਈ ਕਰਨਾ ਪੈ ਗਿਆ ਨਾ, ਕਿਉਂਕਿ ਸ਼ੈਫ ਨਹੀਂ ਲੱਭਣਾ, ਜੇ ਤੁਹਾਡਾ ਸ਼ੈਫ ਛੱਡ ਗਿਆ, ਛੁੱਟੀ ਤੇ ਚੱਲ ਗਿਆ, ਕਿੱਦਾਂ ਕਵਰ ਕਰੋਗੇ, ਹੈ ਨਾ?
ਜੀ, ਹੂੰ ਹਾਂ
ਜਿਹੜਾ ਕਸਟਮਰ ਨੇ ਇੱਕ ਦਿਨ ਤੁਹਾਡਾ ਬੈਡ ਐਕਸਪੀਰੀਅੰਸ ਹੋ ਗਿਆ, ਉਹਨੇ ਦੁਬਾਰਾ ਨਹੀਂ ਆਉਣਾ, ਕਿਉਂਕਿ ਕੰਪੀਟੀਸ਼ਨ ਬੜਾ।
ਹੂੰ ਬਿਲਕੁਲ।
ਹੁਣ ਹੁਣ ਦੇਖੋ ਫੂਡ ਟਰੱਕ ਹੀ ਆ, ਹੈ ਨਾ, ਮਤਲਬ ਉਹ ਕਿੰਨੇ ਜ਼ਿਆਦਾ ਖੋਲ੍ਹੇ ਜਾਂਦੇ, ਮਤਲਬ ਉਹ ਵੀ ਮਤਲਬ ਓਵਰ ਕਰ ਦੇਣੇ ਆ ਜਿਹੜੇ ਜਿਨ੍ਹਾਂ ਦਾ ਕੰਮ ਚੱਲਦਾ ਉਹ ਵੀ ਬੰਦ ਕਰ ਦੇਣਾ, ਹੈ ਨਾ।
ਹਾਂ ਹੂੰ
ਜੋ ਤੁਹਾਨੂੰ ਮਤਲਬ ਮੈਂ ਕਹਿੰਦਾ ਕਿ ਜੇ ਮੈਨਿਊ ਵੀ ਬਣਾਉਣਾ ਤੇ ਤੁਸੀਂ ਨਾ ਦੋ ਚਾਰ ਆਈਟਮਾਂ ਰੱਖ ਕੇ ਬਣਾਓ, ਆਪਣੀ ਖਾਸੀਅਤ ਰੱਖੋ ਕਿ ਯਾਰ ਮੈਂ ਇਹੋ ਚੀਜ਼ ਵੇਚਦਾ, ਚਾਰ ਆਈਟਮਾਂ ਹੀ ਵੇਚਦਾ ਤੇ ਮੇਰੀਆਂ ਇਹ ਚ ਵਧੀਆ ਹੋਣਗੀਆਂ, ਨਾ ਕਿ ਤੁਸੀਂ ਚਾਲੀ ਕਰੋ ਤੇ ਵਿੱਚੋਂ ਵਿਕਣ ਦੋ, ਜਾਂ ਬਾਕੀ ਹੋ ਸਕਦਾ ਜਿਹੜੀਆਂ ਤੁਸੀਂ ਚਾਲੀ ਕਰੋਗੇ ਉਹਨਾਂ ਤੇ ਜੇ ਤੁਸੀਂ ਕੁਆਲਿਟੀ ਨਾ ਦੇ ਪਾਏ ਤੇ ਉਹ ਜਿਹੜੀਆਂ ਤੁਹਾਡੀਆਂ ਚਾਰ ਚੰਗੀਆਂ ਉਹ ਵੀ ਨਹੀਂ ਵਿਕਣੀਆਂ।
ਹਾਂ ਹੂੰ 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 ਹਾਂ ਹਾਂ ਤੁਹਾਡੀਆਂ ਉਹ ਵੀ ਨਹੀਂ ਵਿਕਣੀਆਂ।
ਤਾਂ ਪਹਿਲੀ ਇਹੋ ਹੀ ਆ ਮਤਲਬ ਗੱਲ ਕਿ ਜੋ ਤੁਸੀਂ ਕਰ ਸਕਦੇ, ਜੋ ਤੁਹਾਨੂੰ ਲੱਗਦਾ ਕਿ ਮੈਂ ਮਾਰਕੀਟ 'ਚ ਵਧੀਆ ਕਰ ਸਕਦਾ, ਇਹ ਤੇ ਮੈਂ ਟੇਸਟ ਦੇ ਸਕਦਾ, ਕੁਆਲਿਟੀ ਦੇ ਸਕਦਾ, ਜਾਂ ਆਹ ਚੀਜ਼ ਮੈਨੂੰ ਵਧੀਆ ਆਉਂਦੀ ਆ, ਮੇਰਾ ਪੈਸ਼ਨ ਆ, ਮੇਰਾ ਸ਼ੌਂਕ ਆ, ਮੈਂ ਕਰਨਾ, ਮੈਨੂੰ ਸੈਟੀਸਫਾਈ ਕਰਦਾ, ਤੇ ਉਹਨੂੰ ਕਰੋ।
ਹੂੰ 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 ਅ, ਬਿਲਕੁਲ ਜੀ, ਇਹ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਤੁਸੀਂ ਦਿਮਾਗ ਦੇ ਵਿੱਚ ਰੱਖ ਕੇ ਜੇ ਤੁਸੀਂ ਬਿਜ਼ਨਸ ਵਾਲੀ ਲਾਈਨ ਦੇ ਵਿੱਚ ਆਉਣਾ, ਖਾਸ ਕਰਕੇ ਕਿਉਂਕਿ ਆਪਣੇ ਬਹੁਤ ਸਾਰੇ ਪੰਜਾਬੀ ਅਸੀਂ ਆਸੇ-ਪਾਸੇ ਦੇਖਦੇ ਹਾਂ ਹੁਣ ਫੂਡ ਟਰੱਕਸ ਨੇ ਜਿਹੜੇ ਜਾਂ ਰੈਸਟੋਰੈਂਟ ਵੱਲੀ ਅ, ਉਹ ਆਪਣੀ ਕਿਸਮਤ ਅਜ਼ਮਾ ਰਹੇ ਨੇ। ਪਰ ਜਿਵੇਂ ਬਾਈ ਨੇ ਕਿਹਾ ਵੀ ਥੋੜਾ ਤੁਸੀਂ ਕਰ ਲਓ ਪਰ ਚੰਗਾ ਕਰ ਲਓ, ਉਹ ਕਰ ਲਓ ਜਿਹਦੇ ਤੇ ਤੁਹਾਡਾ ਕੰਟਰੋਲ ਹੋਵੇ। ਅ, ਸੋ ਇਹਨਾਂ ਗੱਲਾਂ ਦੇ ਨਾਲ ਹੀ ਅੱਜ ਤੁਹਾਡੇ ਤੋਂ ਲਵਾਂਗੇ ਇਜਾਜ਼ਤ, ਅ, ਪਰ ਇਸ ਤਰ੍ਹਾਂ ਦੇ ਇਨਫੋਰਮੇਸ਼ਨ ਦੇ ਜਿਹੜੇ ਸੈਸ਼ਨ ਨੇ ਉਹ ਲਗਾਤਾਰ ਬਾਈ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਅਸੀਂ ਕਰਦੇ ਰਹਿੰਦੇ ਹਾਂ। ਅ, ਤੁਹਾਡੇ ਜਿਹੜੇ ਸਵਾਲ ਹੁੰਦੇ ਨੇ ਤੁਸੀਂ ਮੈਸੇਂਜਰ ਦੇ ਜ਼ਰੀਏ, WhatsApp ਦੇ ਜ਼ਰੀਏ ਸਾਨੂੰ ਪੁੱਛਦੇ ਵੀ ਹੋ ਤੇ ਅੱਗੇ ਤੋਂ ਵੀ ਪੁੱਛਦੇ ਰਹੋ। ਜੇਕਰ ਕੋਈ ਵੀ ਸਵਾਲ ਅ, ਤੁਸੀਂ ਮੇਰੇ ਤੱਕ ਪਹੁੰਚਾਉਂਦੇ ਹੋ ਤਾਂ ਅ, ਮੇਰਾ ਨੰਬਰ ਵੀ ਜਾਣੀ ਕਿ BOL Punjabi Nu ਦਾ ਨੰਬਰ ਚੱਲ ਰਿਹਾ, ਤੇ ਜੇਕਰ ਤੁਸੀਂ ਸਿੱਧਾ ਸੰਪਰਕ ਕਰਨਾ ਹਰਪ੍ਰੀਤ ਸਿੰਘ ਖੱਖ ਹੁਣਾਂ ਦੇ ਨਾਲ, ਬਾਈ ਹੁਣਾਂ ਦਾ ਨੰਬਰ, ਯੂਵੀ ਫਾਈਨੈਂਸ਼ੀਅਲ ਦਾ ਨੰਬਰ, ਐਡਰੈਸ ਸਕਰੀਨ ਤੇ ਚੱਲ ਰਿਹਾ। ਆਸਟ੍ਰੇਲੀਆ ਦੇ ਵਿੱਚੋਂ ਕਿਸ ਕਿਤੋਂ ਵੀ, ਇਹ ਨਹੀਂਗਾ ਕਿ ਤੁਸੀਂ ਇਕੱਲੇ ਮੈਲਬਨ ਦੇ ਵਿੱਚੋਂ, ਵਿਕਟੋਰੀਆ ਦੇ ਵਿੱਚੋਂ, ਕਿਸੇ ਵੀ ਸਟੇਟ ਦੇ ਵਿੱਚੋਂ ਬਾਈ ਹੁਣਾਂ ਨੂੰ ਸੰਪਰਕ ਕਰ ਸਕਦੇ ਹੋ। ਤੁਹਾਡਾ ਕੋਈ ਘਰ ਦਾ ਲੋਨ ਹੈ, ਕਾਰ ਦਾ ਲੋਨ ਹੈ ਜਾਂ ਵਪਾਰ ਦਾ ਲੋਨ ਹੈ, ਬਾਈ ਹੁਣੀ ਤੁਹਾਡੀ ਹੈਲਪ ਕਰਨਗੇ। ਬਾਈ ਹੁਣਾਂ ਦੀ ਕੋਈ ਫੀਸ ਨਹੀਂ, ਤੁਸੀਂ ਬਾਈ ਹੁਣਾਂ ਤੋਂ ਸਲਾਹ ਜਿਹੜੀ ਉਹ ਵੀ ਮੁਫਤ ਵਿੱਚ ਲੈ ਸਕਦੇ ਹੋ। ਬਾਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਅ, ਇੱਕ ਵਾਰੀ ਫੇਰ ਅ, ਦੋ ਹਜ਼ਾਰ ਛੱਬੀ ਦੀਆਂ ਤੁਹਾਨੂੰ ਵਧਾਈਆਂ ਤੇ ਅ, ਪ੍ਰਮਾਤਮਾ ਕਰੇ ਕਿ ਜਿਹੜੇ ਬੈਂਕ ਨੇ ਤੇ ਜਿਹੜੀ ਘਰਾਂ ਦਾ ਕੰਮ ਆ ਉਹ ਇਸ ਤਰ੍ਹਾਂ ਚੱਲਦਾ ਰਹੇ। ਜਿਹੜੇ ਲੋਕ ਸੁਪਨਿਆਂ ਦੇ ਘਰਾਂ ਦੇ ਵਿੱਚ ਜਾਣਾ ਚਾਹੁੰਦੇ ਨੇ ਜਾਂ ਆਪਣਾ ਵਪਾਰ ਸ਼ੁਰੂ ਕਰਨਾ ਚਾਹੁੰਦੇ ਨੇ, ਕੋਈ ਵੱਡਾ ਪੋਰਟਫੋਲੀਓ ਬਣਾਉਣਾ ਚਾਹੁੰਦਾ, ਇਨਵੈਸਟਮੈਂਟ ਕਰਨਾ ਚਾਹੁੰਦਾ, ਉਹਦੇ ਲਈ ਵੀ ਬੈਂਕ ਆ ਜਿਹੜੀ ਹੁਣ ਥੋੜੀ ਸੌਖੀ ਹੋ ਜਾਵੇ। ਅੱਜ ਦੇ ਤੁਸੀਂ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, thank you.
ਸੋ ਇਹ ਸਨ ਹਰਪ੍ਰੀਤ ਸਿੰਘ ਖੱਕ ਯੂਬੀ ਫਾਈਨੈਂਸ਼ੀਅਲ ਸਰਵਿਸਿਜ਼ ਤੋਂ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਛੋਟੀਆਂ-ਛੋਟੀਆਂ ਪਰ ਬਹੁਤ ਜ਼ਰੂਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਅ, ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਅ, ਤਦ ਤੱਕ ਰੱਖੋ ਆਪਣਾ ਖਿਆਲ, ਜੁੜੇ ਰਹੋ BOL Punjabi Nu ਦੇ ਨਾਲ। ਸਤਿ ਸ਼੍ਰੀ ਅਕਾਲ।